ਚੌਦਾਂ ਵਾਰਡ ਨੰਬਰ ਹੈ ਜੀ ਇਹ ਵਾਰਡ ਤੇ ਢਿਹਾਂ ਵਾਲੀ ਬਸਤੀ। ਇਹ ਸਾਰੇ ਘਰ ਕਿੰਨੇ ਮਕਾਨ ਸਾਰੇ 'ਚ ਪਾਣੀ ਆ ਰਿਹਾ। ਜਵਾਕ ਵੀ ਅਸੀਂ ਮੰਜਿਆਂ ਦੇ ਤਾਹਾਂ ਕਰਕੇ ਬਿਠਾਏ ਹੋਏ ਨੇ, ਇੰਨਾ ਇੰਨਾ ਪਾਣੀ ਚੜ੍ਹ ਰਿਹਾ। ਕੱਪੜੇ ਸਾਡੇ ਬੁਰਾ ਹਾਲ ਹੋ ਰਿਹਾ, ਰੋਟੀ ਪਕਾਉਣ ਨੂੰ ਜਗ੍ਹਾ ਵੀ ਨਹੀਂ ਰਹੀ। ਸਾਡਾ ਕੋਈ ਹੱਲ ਹੋਣਾ ਚਾਹੀਦਾ ਜੀ।
ਇਹ ਪਾਣੀ ਦੀ ਆਉਣ ਦੀ, ਇੰਨਾ ਪਾਣੀ ਖੜਾ ਹੋਣ ਦਾ ਕਾਰਨ ਕੀ ਹੈ?
ਇਹ ਕਾਰਨ ਜੀ ਆ ਕਿਹੜਾ ਪੁਲ ਆ, ਆਹ ਪੁਲ ਪਿਆ, ਇਹ ਪੁਲ ਦਾ ਪਾਣੀ ਸਾਰਾ ਰੇਲਵੇ ਜਾ ਉੱਥੋਂ ਆਉਂਦਾ, ਸਾਰਾ ਰੇਲਵੇ ਛੱਡਿਆ ਹੋਇਆ ਪਹਿਲਾਂ ਐਵੇਂ ਜੋਕਰ ਖੱਪੀ ਜਾਂਦਾ ਪਾਣੀ।
ਅੰਡਰਬ੍ਰਿਜ।
ਉਦੋਂ ਬਾਅਦ ਬਰਸਾਤਾਂ ਹੋ ਗਈਆਂ, ਬਰਸਾਤਾਂ ਕਰਕੇ ਪਾਣੀ ਵੱਧ ਗਿਆ, ਵੱਧ ਗਿਆ ਚਾਰ ਉਧਰੋਂ ਵੀ ਇੱਧਰੋਂ ਬੀਹੀ ਦਾ ਪਾਣੀ, ਉਧਰੋਂ ਰੇਲਵੇ ਦਾ ਪਾਣੀ, ਸਾਰੇ ਦੋ ਹੀ ਅੱਗਾ ਹਣ ਤੱਕ ਘੇਰ ਲਿਆ ਜੀ ਵਿਚਾਲੇ। ਸਾਡਾ ਬਹੁਤ ਬੁਰਾ ਹਾਲ ਹੋ ਰਿਹਾ। ਵੀ ਇਹਦਾ ਹੱਲ ਹੋਣਾ ਚਾਹੀਦਾ ਕੋਈ ਨਾ ਕੋਈ ਪਾਣੀ ਦਾ ਕਿਧਰੇ ਨਿਕਲੇ। ਸਾਡੇ ਬੱਚੇ ਤਾਂ ਅਸੀਂ ਤਾਂ ਬਾਹਰ ਵੀ ਨਿਕਲਣ ਯੋਗ ਨਹੀਂ ਹੈ।
ਨਾਮ ਹੈ ਤੁਹਾਡਾ?
ਵੀਜ਼ਾ।
ਵੀ ਜੀ ਕਿਹੜਾ ਏਰੀਆ ਇਹ ਜਿਹੜਾ ਇੱਥੇ ਪਾਣੀ ਭਰਿਆ ਹੋਇਆ, ਕਿੰਨਾ ਕੁ ਜਿਹੜਾ ਨੁਕਸਾਨ ਹੋ ਰਿਹਾ?
ਇੱਥੇ ਜੀ ਬਹੁਤ ਬੜਾ ਨੁਕਸਾਨ ਹੋ ਰਿਹਾ ਜੀ, ਸਾਡੇ ਘਰਾਂ ਦਾ ਬੁਰਾ ਹਾਲ ਹੈਗਾ ਜੀ, ਕੋਈ ਇਹਦੇ ਸਮਦਾਦ ਨਹੀਂ ਹੈਗਾ।
ਹੂੰ
ਰਫੂਜੀ ਕਲੋਨੀ ਵਾਰਡ ਨੰਬਰ ਚੌਦਾਂ ਚ।
ਹੂੰ
ਹਾਂਜੀ, ਬੁਰਾ ਹਾਲ ਹੈਗਾ, ਦੇਖੋ ਖੁਦ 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 ਦੇਖ ਸਕਦੇ ਹੋ, ਪਾਣੀ ਦਾ ਬਹੁਤ ਬੁਰਾ ਹਾਲ।
ਹੂੰ ਫਿਰ ਘਰਾਂ 'ਚ ਪਾਣੀ ਰੋਕਣ ਵਾਸਤੇ ਤੁਸੀਂ ਕੀ ਕਰ ਰਹੇ ਹੋ?
ਜੀ ਇਹ ਤਾਂ ਬਥੇਰੇ ਕਮੇਟੀ ਨੂੰ ਰੋਕਣ ਵਾਸਤੇ ਕਹਿੰਦੇ ਆ ਜੀ, ਪਰ ਨਹੀਂ ਰੁ- ਪਾਣੀ ਰੁ- ਰੁਕ ਰਿਹਾ ਰੁਕ ਰਿਹਾ ਇੱਥੇ ਬੁਰਾ ਹਾਲ ਹੋ ਰਿਹਾ ਹੈਗਾ, ਤੁਸੀਂ ਆਪ ਖੁਦ ਦੇਖ ਸਕਦੇ ਹੋ।
ਹੂੰ ਹੂੰ
ਚੌਦਾਂ ਵਾਰਡ ਨੰਬਰ।
ਮੀਟਰ ਵੀ ਡੁੱਬਣ ਵਾਲੇ ਹੋ ਰਹੇ ਜੀ ਸਾਡੇ। ਇਹ ਸਾਰੇ ਬਿਜਲੀ ਵਾਲੇ ਮੀਟਰਾਂ ਨੂੰ ਵੀ ਕਰੰਟ ਲੱਗਣ ਦਾ ਵੀ ਡਰ ਆ।
ਬਿਜਲੀ ਵਾਲੇ ਹੂੰ
ਬਾਕੀ ਸਾਰਾ ਕਾਠ ਪੁਲ ਸਾਰਾ ਹੈ ਡੁੱਬਿਆ ਪਿਆ ਇੱਧਰ ਧੁੱਪ ਲਾ ਕੇ ਬੀਹੀ ਸਾਰੀ।
ਹੂੰ
ਆਲੇ ਦੁਆਲੇ ਸਾਰੀਆਂ ਸਾਈਡਾਂ ਪਾਣੀ ਨਾਲ ਬਲੌਕ ਹੋਈਆਂ ਪਈਆਂ ਨੇ।
ਹੂੰ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ? ਘਰਾਂ 'ਚ ਵੀ ਪਾਣੀ ਗਿਆ ਤੁਹਾਡੇ?
ਘਰਾਂ 'ਚ ਵੀ ਪਾਣੀ ਵੜਿਆ ਫਿਰਦਾ ਗਾ। ਮੀਟਰਾਂ ਦੇ ਵੀ ਡਰ ਹੋ ਰਿਹਾ ਗਾ ਕਿਤੇ ਕਰੰਟ ਲੱਗ ਜੇ ਕਿਸੇ ਨੂੰ ਵੀ। ਕਰੰਟ ਵਾਸਤੇ ਵੀ ਸੈਟਿੰਗ ਕਰੋ ਜੀ।